ਸੋ ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ
ਮੈਂ ਤੁਹਾਡਾ ਆਪਣਾ ਆਲਮ ਚੱਠਾ।
ਹਾਂ ਹਾਂ ਦੀ ਮਾਤਰਾ ਲਾਈ ਆ ਉਹਨੇ ਬਿੰਦੀ।
ਸੋ ਸਤਿ ਸ੍ਰੀ ਅਕਾਲ ਜੀ, ਅਸੀਂ ਸਾਡੀ ਕਿਸਮਤ ਦੇ ਸਿਤਾਰੇ ਹਾਲੇ ਧੁੰਦਲੇ ਨੇ।
ਦਿਨ ਟਾਈਮ ਮਾੜਾ ਚੱਲ ਰਿਹਾ। ਅੱਜ ਦੀ ਬੈਟਰੀ ਬਦਲਾਉਣ ਆਇਆ।
ਕਿੱਥੇ ਬੈਟਰੀ?
ਬੈਟਰੀ ਆ ਪਈ ਆ ਬਾਈ।
ਰੋਜ਼ ਧੱਕਾ ਲਾ ਕੇ ਜਾਣਾ ਪੈਂਦਾ।
ਬੈਟਰੀ ਲਹੂ ਪੀ ਲਿਆ ਨਾ ਧੱਕਾ ਲਵਾ ਲਵਾ ਕੇ, ਅੱਧਾ 2 ਕਿਲੋ ਵਜਨ ਤੋੜਤਾ ਮੇਰਾ।
ਹੋਰ ਉੱਪਰ ਮੋਟਰਸਾਈਕਲ ਦੇ ਕਿੱਕ ਨਹੀਂ ਹੈਗੀ।
ਕਿੱਕ ਨਹੀਂ ਹੈਗੀ।
ਲੈ ਲਓ ਪਲਸਰ।
ਆ ਇਹਨਾਂ ਤੋਂ ਲਈ ਦੀ ਬੈਟਰੀ, ਮਾੜਾ ਇਹਨਾਂ ਦਾ ਮੂੰਹ ਦਿਖਾ ਮੇਰੇ ਸਾਲਿਆਂ ਦਾ।
ਇਹਨਾਂ ਦਾ ਅੱਜ ਆਪਾਂ ਨੇ ਇਹ ਚਾਰਜ ਨਹੀਂ ਕਰਾਉਣੀ, ਅੱਜ ਇਹ ਬਦਲ ਕੇ ਲਿਆਉਣੀ ਆ।
ਕੇ ਲਿਆਉਂਗਾ ਮੈਂ, ਫਰੈਸ਼ ਨਵਾਂ ਪੀਸ ਲੈ ਕੇ ਆਉਣਾ ਇਹਨਾਂ ਦਾ ਅੱਜ।
ਕੀ ਨਹੀਂ ਹੈਗਾ?
ਕਰੰਟ ਤਾਂ ਹੈ ਨਹੀਂ ਇਹ 'ਚ ਹੁਣ।
ਮੈਂ ਤੈਨੂੰ ਇਹਦਾ ਯਾਰ ਤੁਸੀਂ
ਇਹ ਤਾਂ ਯਾਰ ਇਹੀ ਖਤਮ ਹੋ ਜਾਂਦੀ ਹੈ ਥੋੜੇ ਟਾਈਮ ਬਾਅਦ ਇਹ।
ਪਤਾ ਨਹੀਂ ਇਹਨੂੰ ਕੀ ਹੁੰਦਾ ਹੈ, ਤੇਰੇ ਸਾਹਮਣੇ ਮੇਰੇ ਦਾਦੇ ਨਾਲ ਆਇਆ ਨਹੀਂ ਸੀ ਮੈਂ, ਉਹੀ ਗੱਲ ਆ ਯਾਰ। ਬੈਟਰੀ ਭਾਈ ਬਣੇ ਤਾਂ ਬਦਲ ਲਿਆ, ਤੇਰਾ ਬਹੁਤ ਧੰਨਵਾਦ ਹੋਊਗਾ।
ਬਦਲ ਦਿੰਦੇ ਆ ਤੁਸੀਂ ਨਾਮ।
ਬਸ ਬਸ ਬਸ।
ਸਾਰਾ ਸਮਾਨ ਦਾ ਲਿਆ ਮੈਂ, 6 ਮਹੀਨੇ ਹੋਏ ਨੇ ਜੇ ਪਾਈ ਨੂੰ ਬੈਟਰੀ ਨੂੰ।
ਕੋਈ ਗੱਲ ਨਹੀਂ। ਕਿੰਨਾ ਨੰਬਰ ਹੈ ਤੁਹਾਡਾ?
ਕਿਹਦੇ ਨਾਲ ਲਿਖ, ਕਾਵੀਆਂ ਨਾਲ ਲਿਖ ਦਿੰਦੇ ਨੰਬਰ। 094 94 ਵੀਰੇ, 94।
ਨੰਬਰ ਤਾਂ ਕਿ ਇੱਥੇ ਕੰਧ ਤੇ ਲਿਖ ਜਾਂਦੇ ਆ ਭਾਈ ਬਣ ਕੇ, ਚੇਂਜ ਕਰਦੇ ਬਸ।
94
83।
ਛੱਡੋ ਇਹਨੂੰ ਘੰਟਾ ਕੁ।
ਅੱਛਾ।
ਮੈਨੂੰ ਦੇ ਦੇ ਕਾਗਜ਼।
ਓਏ, ਐ ਨਾ ਕਰ। ਸਬਸਕ੍ਰਾਈਬਰ ਤਾਂ ਹੁਣ ਮਿਲੇ ਨੇ ਸਾਨੂੰ। YouTube ਖੋਲ ਲਾ ਬੰਦਿਆਂ ਵਾਂਗੂ।
ਨਹੀਂ, ਚੱਕ ਲਾਂਗੇ ਤੈਨੂੰ ਅੱਜ ਟਰਾਲੀ ਭਰ।
ਤੈਨੂੰ ਪਤਾ ਤੂੰ ਫੇਮਸ ਹੋ ਰਿਹਾ ਅੱਜ।
ਸੋ ਗਾਇਸ, ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਬਾਈ ਨੇ ਸਾਡੀ ਦੁਕਾਨ ਤੇ ਆ ਕੇ ਭਾਈ ਫੋਟੋ ਸਟੇਟ ਦੀ, ਕੋਈ ਪੋਸਟਾਂ ਵਗੈਰਾ ਭਰਨ ਦੀ, ਬਾਈ ਨਾਲ ਜ਼ਰੂਰ ਵਿਜ਼ਿਟ ਕਰੋ ਆ ਕੇ।
ਹਾਂ।
ਬਾਈ ਘੱਟ ਰੇਟ ਤੇ ਸਾਰਾ ਕੰਮ ਵਧੀਆ ਜੈਨੂਅਨ ਕਰਕੇ ਦਿੰਦਾ ਗਾ।
ਨਾਭੇ। ਸਾਡਾ ਨਾਮ ਲੈ ਦਿਓ, 50% ਡਿਸਕਾਊਂਟ।
ਹਾਂ।
ਕਰ ਦਾਂਗੇ ਬਾਈ ਜੀ।
ਹਾਂ ਬਾਈ।
ਸਬਸਕ੍ਰਾਈਬ ਤਾਂ ਕਰ ਪਹਿਲਾਂ।
ਬਾਈ ਤੁਹਾਨੂੰ ਇਹ ਓਏ, ਉਹ ਕਹਿੰਦੇ ਨਹੀਂ ਕਰਨਾ, ਉਹ ਕਹਿੰਦੇ ਨਹੀਂ।
ਕਰਿਆ ਹੋਇਆ।
ਇਹ ਲੈ।
ਕੋਕਾ ਵੀ ਲਾ। ਬ੍ਰੈਡ ਪਾਉਣ ਦੀ ਲੋੜ ਨਹੀਂ ਮਿੱਤਰਾ, ਮੇਰੀ ਮਾਂ ਨੇ ਜੰਮੇ ਸੋਹਣਾ ਜੰਨਤ ਤੇਰੇ ਪੈਰ ਦੀ ਮਿੱਟੀ ਹੋ ਗਈ ਹੈ।
ਮੱਥਾ ਟੇਕਿਆ ਨਹੀਂ
ਲੋਹੜੀ ਦੀਆਂ ਵਧਾਈਆਂ ਲੱਖ ਲੱਖ ਵਿੱਕੀ ਗੌਂਡਰ ਵੱਲੋਂ।
ਇਹ ਬਾਤ ਕਰ ਰੌਂਡ ਨਹੀਂ ਕਰੇ। ਆ ਸਾਈਨ ਕਰ ਓਏ ਤੂੰ ਵੀ। ਯੈਸ। ਕਿਵੇਂ ਪਏ ਓਏ ਮਰੇ ਜੇ? ਚੱਲ ਉੱਠ, ਜਿਮ ਲਾਈਏ।
ਚਲੋ।
ਹੋਰ ਵੀ।
ਚਲੋ ਜੀ।
ਅੱਜ ਪਤਲੇ ਕਰਦੇ
ਸੁੱਤੇ ਨੀਂਦੇ ਉੱਠ ਕੇ ਆ ਜਾਂਦੇ ਹੋ ਜਿੰਮ ਲਾਉਣ, ਉਰੇ ਆ ਕੇ ਮੰਗਦੇ ਹੋ ਕੌਫੀਆਂ ਤੁਸੀਂ, ਹੈਂ?
ਸਹੀ ਗੱਲ ਆ। ਪਿਆ ਦੇ ਕੋਈ ਪ੍ਰੀ ਵਰਕਆਊਟ ਪਿਆ ਉਹ ਤੇਰੇ ਕੋਲ।
ਅੱਜ ਇਹ ਭਲਵਾਨ ਨਾਲ ਲਾਉਣਗੇ ਜਿੰਮ। ਬੋਲ ਬੋਲ।
ਜਿੰਮ ਬਾਅਦ ਚ ਦੇਖਾਂਗੇ, ਪਹਿਲਾਂ ਤੁਸੀਂ ਜ਼ੋਰ ਕਰ ਲਓ।
ਚਲ ਆਇਆ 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 ਲਾਈਏ। ਲਾਵਾਂ ਖੜਦਾ, ਤੂੰ ਲਾ ਦੇ, ਮਰਜ਼ੀ ਆਪੇ ਲਾ ਲਾ। ਉਹ ਤੇਰੀ।
ਇਹਨੇ ਤਾਂ ਲਾਤੇ ਕੱਪੜੇ ਬਈ ਮੁੰਡੇ ਨੇ।
ਅਜੇ ਤਾਂ ਤੁਸੀਂ ਦਿਖਾਏ ਨਾ।
ਓਹੋ, ਉਹਨਾਂ ਨੂੰ ਤਾਂ ਲੁਕੋ ਕੇ ਰੱਖੀਂ, ਐਵੇਂ ਬਿਸਕੁਟ ਦੇਖ ਕੇ ਕੋਈ ਡਰ ਜੂਗਾ। ਪਾਰਲੇ ਜੀ।
ਢੂਹੀ ਤਾਂ ਇੰਨੀ ਚੌੜੀ ਹੋਵੇ ਬਈ।
ਚੱਲ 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 ਚੱਲ, ਰੁਕ ਜਾ।
ਇਹ ਓਏ ਆਈ ਵਾਰੀ ਪੈ ਜਾਂਦਾ ਇਹ, ਇਹਨੂੰ ਅੱਜ ਪਾਓ। ਹੁਣ ਲਾਏਗਾ ਜਿੰਮ ਕਿ ਪਾਏਗਾ ਓਏ? ਇਹਨੂੰ ਐ ਪੁੱਛ।
ਸਤਿ ਸ੍ਰੀ ਅਕਾਲ ਜੀ।
ਹਲੋ ਵੀਰੇ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਆਪਣੇ ਭਾਈਆਂ ਨੇ YouTube channel start ਕਰਿਆ ਦੋਨਾਂ ਨੇ ਆਤੀ। ਸਤਿ ਸ੍ਰੀ ਅਕਾਲ ਜੀ ਆਪਣੇ ਭਾਈਆਂ ਨੇ।
ਯਾਰ। ਹਲੋ ਬਾਈ, ਸਤਿ ਸ਼੍ਰੀ ਅਕਾਲ ਜੀ। ਬਾਈ, ਆਪਣੇ ਭਾਈ ਨੇ ਚੈਨਲ ਸਟਾਰਟ ਕਰਿਆ ਜੀ, ਇਹਨੂੰ ਦੱਬ ਕੇ ਸਪੋਰਟ ਕਰੋ, ਸਬਸਕ੍ਰਾਈਬ ਵੀ ਜ਼ਰੂਰ ਕਰੋ ਮੇਰੇ ਵੀਰੋ। ਭਾਈ ਨੇ ਆਪਣੇ ਲਾਈਕ ਐਂਡ share ਵੀ ਕਰੋ।
Thank you. ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ।
ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਹੈਪੀ ਲੋਹੜੀ ਸਾਰਿਆਂ ਨੂੰ।
ਹੈਪੀ ਲੋਹੜੀ ਜੀ। ਲੋਹੜੀ ਦੀਆਂ ਲੱਖ ਲੱਖ ਵਧਾਈਆਂ ਸਭ ਨੂੰ।